ਦੋਸਤੋ, ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਚੋਣ ਅਫਸਰ ਵੱਲੋਂ ਅੰਮ੍ਰਿਤਸਰ ਵਿੱਚੋਂ ਸਰੂਪ ਮਾਡਲ ਪੋਲਿੰਗ ਬੂਥ ਤਿਆਰ ਕੀਤਾ ਗਿਆ, ਜੋ ਮਾਡਲ ਵੋਟਰਾਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਅਤੇ ਵੋਟਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਸ ਪੋਲਿੰਗ ਸਟੇਸ਼ਨ ਤੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ। ਇਸ ਪੋਲਿੰਗ ਬੂਥ ਦੇ ਅੰਦਰ ਵੱਖ-ਵੱਖ ਤਰੀਕੇ ਦੇ ਨਾਲ ਸਟਾਲ ਲਗਾਏ ਗਏ ਹਨ। ਮਹਿਲਾਵਾਂ ਲਈ ਖਾਸ ਪ੍ਰਬੰਧ ਕੀਤੇ ਗਏ ਹਨ ਅਤੇ ਖਾਸ ਕਰਕੇ ਗਰਮੀਆਂ ਤੋਂ ਬਚਣ ਲਈ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਗਈਆਂ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਹੋਰ ਕੀ ਕੀ ਹੈ ਇਸ ਪੋਲਿੰਗ ਬੂਥ ਦੇ ਅੰਦਰ ਖਾਸ।
ਨਮਸਕਾਰ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੈਂ ਨੇਲ ਆਰਟ ਕਰਵਾ ਰਹੀ ਹਾਂ। ਜਸਟ ਆਫਟਰ ਮੈਂ ਆਪਣੀ ਵੋਟ ਕਾਸਟ ਕਰਨ ਦੇ ਬਾਅਦ ਸਾਨੂੰ ਗਾਈਡੈਂਸ ਮਿਲੀ ਕਿ ਇਸ ਤਰਫ ਇਸ ਤਰ੍ਹਾਂ ਦੇ ਬੂਥ ਬਣੇ ਹੋਏ ਨੇ, ਜਿਹਦੇ ਵਿੱਚ ਟੈਟੂ ਕਾਰਨਰ ਹੈ, ਨੇਲ ਆਰਟ ਕਾਰਨਰ ਹੈ, ਇਨਫੈਕਟ ਮੀਲਸ ਦਾ ਵੀ ਅਰੇਂਜਮੈਂਟ ਹੈ। This is a very interesting and one of its kind experience we are having right now. Thank you so much.
ਜਿਹੜੇ ਘਰਾਂ 'ਚ ਬਹਿ ਕੇ ਲੱਗਦਾ ਉਹਨਾਂ ਨੂੰ?
ਹਾਂਜੀ, ਜ਼ਰੂਰ ਜ਼ਰੂਰ। ਬਹੁਤ ਮੋਟੀਵੇਸ਼ਨਲ ਹੈ, ਫਨ ਇਵੈਂਟ ਹੈ। ਮੈਂ ਤੇ ਕਹਾਂਗੀ ਬਹੁਤ ਹੀ ਫਨ ਓਰੀਐਂਟਡ ਥੀਮ ਹੈ ਇਸ ਵਾਰੀ VOTING ਦਾ ਤੇ ਸਭ ਨੂੰ ਆਉਣਾ ਚਾਹੀਦਾ।
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਇਹ ਸਾਡੇ ਨਾਲ ਸਾਡੀ ਆਰਟ ਟੀਮ ਹੈ ਜੀ। ਸਾਨੂੰ ਇੱਥੇ ਇਸ ਵੇਲੇ ਟੈਟੂ ਦਾ ਵਰਕ ਮਿਲਿਆ ਹੋਇਆ ਸੀ। ਸੰਜੇ ਕੁਮਾਰ ਜੀ ਟੀਮ ਇੰਚਾਰਜ ਨੇ, ਯੋਗਪਾਲ ਜੀ ਨੇ, ਸਰਬਜੀਤ ਸਿੰਘ ਨੇ, ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਔਰ ਸਰ, ਇਹ ਐਕਚੁਅਲੀ ਫਸਟ ਟਾਈਮ ਇੱਥੇ ਜਿਹੜਾ ਸੁਪਰ ਮਾਡਲ ਬੂਥ ਬਣਾਇਆ ਗਿਆ ਵਾ ਇਲੈਕਸ਼ਨ ਦੇ ਸੰਬੰਧ ਵਿੱਚ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ ਕਿ ਵੱਧ ਤੋਂ ਵੱਧ ਉਹ ਆਪਣੀ ਵੋਟ ਜਿਹੜੀ ਹੈ ਇੱਥੇ ਆ ਕੇ ਪਾ ਸਕਣ, ਤਾਂ ਕਿ ਉਹ ਵੱਧ ਤੋਂ ਵੱਧ ਮਤਲਬ ਅਟਰੈਕਟ ਹੋ ਸਕਣ ਵੋਟਾਂ ਵਾਲੇ ਪਾਸੇ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ ਦਾ ਰੁਝਾਨ ਘਟਦਾ ਜਾ ਰਿਹਾ ਵੋਟਾਂ ਪਾਉਣ ਤੋਂ, ਔਰ ਨਾਲੇ ਗਰਮੀ ਵੀ ਬਹੁਤ ਹੈ, ਪਰ ਫਿਰ ਵੀ ਇਹਨਾਂ ਐਕਟੀਵਿਟੀ ਸਰਕਾਰ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਇੱਕ ਬਹੁਤ ਵਧੀਆ ਸ਼ਲਾਘਾਯੋਗ ਮੈਂ ਤਾਂ ਸਮਝਦਾ ਕੰਮ ਹੈ, ਜਿਹਦੇ ਕਰਕੇ ਕੀ ਹੈ ਕਿ ਤੁਸੀਂ ਉੱਧਰ ਵੀ ਜਾ ਕੇ ਦੇਖ ਸਕਦੇ ਹੋ ਕਿੰਨੀ ਵਧੀਆ ਵੋਟ ਪੋਲ ਹੋ ਰਹੀ ਹੈ, ਹਨਾ। ਔਰ ਇੱਥੇ ਵੀ ਆ ਕੇ ਦੇਖੋ ਤੁਸੀਂ, ਬਹੁਤ ਸਾਰੇ ਸਟਾਲ ਲਗਾਏ ਗਏ ਨੇ ਸਰਕਾਰ ਵੱਲੋਂ, ਫ੍ਰੀ ਆਫ ਕਾਸਟ ਸਟਾਲ ਲਗਾਏ ਗਏ ਨੇ। ਬੁੱਕਸ ਦਾ ਸਟਾਲ ਹੈ, ਲੱਡੂਆਂ ਦਾ ਹੈ, ਗੋਲ ਗੱਪਿਆਂ ਦਾ ਸਟਾਲ ਹੈ, ਟੈਟੂ ਆਰਟ ਹੈ, ਨੇਲ ਆਰਟ ਹੈ, ਗਾਰਮੈਂਟਸ ਦਾ ਹੈ ਸਟਾਲ, ਮਤਲਬ ਤਾਂ ਕਿ ਲੋਕ ਜਿਹੜੇ ਵੱਧ ਤੋਂ ਵੱਧ ਜਾਗਰੂਕ ਹੋ ਕੇ ਆਉਣ ਤੇ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰਨ। ਸਰ, ਬਜ਼ੁਰਗਾਂ ਔਰ ਹੈਂਡੀਕੈਪ ਦੇ ਲਈ ਪ੍ਰਸ਼ਾਸਨ ਵੱਲੋਂ ਇੱਥੇ ਵੀਲ ਚੇਅਰਸ ਲਗਾਈਆਂ ਗਈਆਂ ਨੇ, ਜਿੱਥੇ ਮਤਲਬ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਔਰ ਉਹਨਾਂ ਦੇ ਲਈ ਵੱਖਰੀ ਜਿਹੜੀ ਲਾਈਨਸ ਬਣੀਆਂ ਨੇ, ਉਹਨਾਂ ਦੇ ਲਈ ਸਿਕਿਉਰਿਟੀਜ਼ ਵੱਖਰੀਆਂ ਨੇ ਦਿੱਤੀਆਂ ਗਈਆਂ, ਉਹਨਾਂ ਦੇ ਵੱਖਰੀਆਂ ਲਾਈਨਸ ਵੀ ਅਪਲਾਈ ਕੀਤੀਆਂ ਗਈਆਂ ਨੇ, ਤਾਂ ਕਿ ਜਿਹੜੇ ਉਹ ਆਪਣੀ ਉਹਨਾਂ ਨੂੰ ਵੇਟ ਨਾ ਕਰਨੀ ਪਵੇ ਔਰ ਆਂਦੇ ਹੀ ਉਹਨਾਂ ਦੀ ਪਹਿਲੇ ਵੋਟ ਜਿਹੜੀ ਆ ਕਾਸਟ ਹੋ ਸਕੇ।
ਲੱਗ ਰਿਹਾ ਜੀ ਪੋਲਿੰਗ ਸਟੇਸ਼ਨ, ਮੁਸਕਰਾਹਟ ਕਿਸ ਤਰ੍ਹਾਂ ਦੀ ਹੈ ਵੋਟਰਾਂ ਦੀ?
ਸਰ, ਬਹੁਤ ਵਧੀਆ ਜੀ। ਅਸੀਂ ਤੇ ਸਵੇਰ ਦੇ ਬੈਠੇ ਹਾਂ ਤੇ ਬਹੁਤ ਵਧੀਆ, ਮਤਲਬ ਸਾਨੂੰ ਪ੍ਰੇਜ਼ ਵੀ ਬਹੁਤ ਕਰਕੇ ਗਏ ਨੇ ਕਿ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਵਧੀਆ ਇਹ ਇੱਕ ਸ਼ਲਾਘਾਯੋਗ ਕੰਮ ਹੈ ਜੀ।
ਅੱਜ ਮੈਂ ਵੋਟ ਪਾਉਣ ਆਈ ਹਾਂ ਪੋਲਿੰਗ ਬੂਥ ਤੇ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਵੋਟ ਪਾਇਆ, ਉਹਦੇ ਬਾਅਦ ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਇਸ ਸਾਈਡ ਆਓ ਤੇ ਇੱਧਰ ਆ ਕੇ ਅਸੀਂ ਦੇਖਿਆ ਤੇ ਬਹੁਤ ਹੀ ਵਧੀਆ ਚੀਜ਼ ਹੈ। ਇੱਥੇ ਉਹਨਾਂ ਨੇ nail art, tattoo art, tattoo ਵਗੈਰਾ ਸਭ ਕੁਝ ਲਗਾਇਆ। ਖਾਣ ਪੀਣ ਦਾ ਫ੍ਰੀ ਪ੍ਰੋਗਰਾਮ ਹੈ ਤੇ ਬਹੁਤ ਵਧੀਆ ਅਰੇਂਜਮੈਂਟ ਲੱਗਿਆ। ਫਸਟ ਟਾਈਮ ਲਾਈਫ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਵੈਸੇ ਕਦੀ ਵੀ ਅਸੀਂ ਜਿੰਨੀ ਵਾਰੀ ਵੀ ਵੋਟ ਪਾਇਆ, ਕਦੀ ਇਹ ਚੀਜ਼ ਨਹੀਂ ਦੇਖੀ ਹੈ ਤੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਹਾਂਜੀ, ਜ਼ਰੂਰ। ਜਦੋਂ ਉਹ ਇਹ ਚੀਜ਼ ਨੂੰ ਦੇਖਣਗੇ ਤੇ ਜਿਹਨੇ ਨਹੀਂ ਵੀ ਆਉਣਾ ਹੋਏਗਾ, ਉਹ ਵੀ ਆਏਗਾ। ਖਾਸ ਕਰ ਲੇਡੀਜ਼, ਉਹ ਤੇ ਦੌੜੀਆਂ ਆਉਣਗੀਆਂ ਵੋਟ ਪਾਉਣ ਲਈ। ਹਾਂਜੀ, ਜ਼ਰੂਰ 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 ਆਉਣਾ ਚਾਹੀਦਾ ਹੈ। ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। Thank you ਜੀ।
ਮੈਂ ਸੋਨਮ, ਇੱਥੋਂ ਦੀ ਅਸਿਸਟੈਂਟ ਕਮਿਸ਼ਨਰ ਅੰਡਰ ਟ੍ਰੇਨਿੰਗ ਆ। ਤੇ ਜਿਵੇਂ ਤੁਹਾਨੂੰ ਪਤਾ ਹੋਏਗਾ ਕਿ ਇਹ ਸੁਪਰ ਮਾਡਲ ਪੋਲਿੰਗ ਬੂਥ ਬਣਵਾਇਆ ਗਿਆ ਹੈ। 190, 191 ਤੇ 192 ਬੂਥ ਨੰਬਰ ਇੱਥੇ ਵੋਟ ਕਾਸਟ ਹੋ ਰਹੀਆਂ ਨੇ। ਤੇ ਇਹਦਾ ਮੇਨ ਮਕਸਦ ਇਹ ਹੈ ਕਿ ਆਪਾਂ ਵੋਟਰਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਵੋਟ ਪਾਉਣ ਆਉਣ। ਤੁਹਾਨੂੰ ਪਤਾ ਹੈ ਕਿ ਅਰਬਨ ਏਰੀਆਜ਼ 'ਚ ਅਰਬਨ ਐਪਥੀ ਦੇ ਚੱਲਦੇ ਵੋਟਰ ਟਰਨਆਊਟ ਘੱਟ ਹੋ ਰਿਹਾ ਹੈ। ਰੂਰਲ ਏਰੀਆਜ਼ ਫਿਰ ਵੀ ਲੋਕ ਜਾਂਦੇ ਨੇ ਵੋਟਾਂ ਪਾਉਣ, ਤਾਂ ਉਹਨਾਂ ਲੋਕਾਂ ਨੂੰ ਆਪਾਂ ਬੁਲਾਉਣ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਟਾਲਸ ਲਗਾਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ welcome drinks provide ਕਰ ਰਹੇ ਹਾਂ। ਗਰਮੀ ਬਹੁਤ ਹੈ ਤਾਂ ਲੋਕ ਆਉਣਾ ਨਹੀਂ ਚਾਹੁੰਦੇ, ਤਾਂ ਗਰਮੀ ਨੂੰ ਉਹ ਕਰਨ ਲਈ ਇੱਥੇ ਆਪਾਂ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਡਰਿੰਕਸ ਦਾ ਪ੍ਰਬੰਧ ਕੀਤਾ ਹੋਇਆ। ਖਾਣ ਪੀਣ ਲਈ ਆਪਾਂ ਅੰਦਰ ਬਹੁਤ ਸਾਰੀ ਸਟਾਲਾਂ ਲਗਾਈਆਂ ਹੋਈਆਂ ਨੇ। ਫੀਮੇਲ ਵੋਟਰਸ ਨੂੰ ਅਗਰ ਇਨਕਰੇਜ ਕਰਨ ਲਈ ਅਸੀਂ ਨੇਲ ਪੇਂਟ ਦੀ ਇੱਥੇ ਸਟਾਲ ਲਗਾਈ ਹੈ, ਉੱਥੇ ਉਹ ਨੇਲ ਪੇਂਟ ਕਰਵਾ ਰਹੇ ਨੇ। ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ। ਇਹ ਸਭ ਦਾ ਮੇਨ ਪਰਪਸ ਇਹ ਹੈ ਕਿ ਆਪਣਾ ਜਿਹੜਾ right to exercise the vote, voting right ਹੈ, ਉਹ ਆਪਾਂ ਕਰੀਏ। ਤਾਂ ਆਪਾਂ ਇਹਦੇ ਲਈ ਲੋਕਾਂ ਨੂੰ ਇਨਕਰੇਜ ਕਰ ਰਹੇ ਹਾਂ ਕਿ ਆਓ। ਅਸੀਂ ਹੋਪਫੁਲੀ ਇਸ ਵਾਰੀ 70 ਹੀ ਨਹੀਂ, ਇੱਥੇ 80 ਵੀ ਕ੍ਰਾਸ ਹੋਏਗਾ, ਤੇ ਇਹਦੇ ਚ ਇਨਕਰੇਜ ਕਰਕੇ ਬਾਕੀ ਲੋਕ ਵੀ ਵੋਟ ਪਾਉਣ ਤੇ ਆਪਣੀ ਡੈਮੋਕ੍ਰੇਸੀ 'ਚ ਜਿਹੜਾ ਆਪਣਾ ਰਾਈਟ ਹੈ, ਉਹ ਆਪਾਂ ਜ਼ਰੂਰ ਐਕਸਰਸਾਈਜ਼ ਕਰੀਏ।
ਮੈਮ, ਇਸ ਤਰ੍ਹਾਂ ਦੀ ਤਿਆਰੀਆਂ ਹਰ ਜਗ੍ਹਾ ਦਿੱਤੀਆਂ ਗਈਆਂ ਜਾਂ ਖਾਸ ਕਰਕੇ ਇਸ ਜਗ੍ਹਾ ਦੇ ਉੱਤੇ ਹੈ ਤਿਆਰੀ?
ਪੂਰੇ ਅੰਮ੍ਰਿਤਸਰ 'ਚ ਇੱਕ ਸੁਪਰ ਮਾਡਲ ਬੂਥ ਬਣਿਆ ਜੋ ਕਿ ਇੱਥੇ ਹੈ। ਬਾਕੀ ਹਰ ਹਲਕੇ 'ਚ 10-10 ਮਾਡਲ ਬੂਥ ਹੀ ਬਣਾਏ ਗਏ ਨੇ, ਜੋ ਕਿ ਇੰਨੇ ਐਕਸਟੈਂਟ ਤੇ ਨਹੀਂ, ਬਟ ਸਟਿਲ ਕਿ ਲੋਕਾਂ ਨੂੰ ਆਪਾਂ ਇਨਕਰੇਜ ਕਰ ਪਾਈਏ, ਉਹਨਾਂ ਨੂੰ ਬੁਲਾ ਪਾਈਏ, ਉਹਨਾਂ ਲਈ ਆਪਾਂ 10-10 ਬਣਵਾਏ ਨੇ। ਆਪਾਂ ਪਿੰਕ ਬੂਥ ਵੀ ਬਣਵਾਏ ਨੇ ਜਿਹੜੇ ਕਿ ਵਿਮਨ ਰਨ ਨੇ, PWD booth ਬਣਵਾਏ ਨੇ ਜਿਹੜੇ ਕਿ PWD run ਨੇ, ਤਾਂ ਕਿ ਲੋਕਾਂ ਨੂੰ ਜਾਗਰੂਕਤਾ ਹੋਵੇ ਉਹਨਾਂ ਦੇ ਬਾਰੇ ਵਿੱਚ ਵੀ, ਤਾਂ ਕਿ ਉਹਨਾਂ ਨੂੰ ਆਪਾਂ ਸੁਸਾਇਟੀ 'ਚ ਐਜ਼ ਅ ਹੋਲ ਇੰਟੀਗ੍ਰੇਟ ਕਰ ਪਾਈਏ। ਇੱਕ ਇੱਥੇ ਯੂਥ ਬੂਥ ਬਣਾਇਆ ਗਿਆ ਜਿਹਦੇ 'ਚ ਆਪਾਂ ਸਿਰਫ ਯੂਥ ਨੂੰ ਰੱਖਿਆ ਹੈ ਕਿ ਉਹੀ ਰਨ ਕਰਨਗੇ। ਅਲੱਗ-ਅਲੱਗ ਤਰੀਕੇ ਨਾਲ ਪ੍ਰਸ਼ਾਸਨ ਸਿਰਫ ਇਹੀ ਚਾਹੁੰਦਾ ਹੈ ਕਿ ਆਪਾਂ ਲੋਕਾਂ ਨੂੰ ਕਹੀਏ ਕਿ ਉਹ ਵੋਟ ਪਾਉਣ ਆ ਪਾਉਣ।
ਮੈਮ, ਕਿਆਸ ਜਿਸ ਤਰ੍ਹਾਂ ਲਗਾਇਆ ਜਾ ਰਿਹਾ ਕਿ 50% ਤੋਂ ਵੱਧ ਵੋਟ ਨਹੀਂ ਹੋ ਸਕਦੀ, ਕਿ ਜਿਸ ਤਰੀਕੇ ਨਾਲ ਗਰਮੀ ਲੱਗਦੀ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਤਿਆਰੀ ਵੇਖ ਕੇ ਲੋਕ ਵੱਧ ਤੋਂ ਵੱਧ?
ਹਾਂਜੀ, ਬਿਲਕੁਲ ਜੀ, ਉਹੀ ਪਰਪਸ ਲਈ ਤਾਂ ਅਸੀਂ ਇਹ ਇਦਾਂ ਦੇ ਬੂਥ ਬਣਵਾਏ ਨੇ। ਇਲੈਕਸ਼ਨ ਦੇ ਬਾਕੀ ਵੀ ਇੰਨੇ ਕੰਮ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਵੀ ਇੰਟੀਗ੍ਰੇਟ ਕਰਨ ਦਾ ਪਰਪਸ ਹੀ ਇਹ ਹੈ ਕਿ ਆਪਾਂ ਲੋਕਾਂ ਨੂੰ ਇਨਕਰੇਜ ਕਰੀਏ ਕਿ ਵੋਟ ਪਾਉਣ ਆਉਣ। ਪਿਛਲੀ ਵਾਰ 56 57% ਵੋਟਾਂ ਪਈਆਂ ਸੀ, ਇਸ ਵਾਰ ਆਪਾਂ 70 ਦਾ ਟਾਰਗੇਟ ਰੱਖਿਆ ਹੈ, ਤਾਂ ਹੋਪਫੁਲੀ ਐਟਲੀਸਟ ਇਹੋ ਜਿਹੇ ਬੂਥਾਂ ਤੇ ਤਾਂ ਵਧੇਗਾ ਤੇ ਇਹਨਾਂ ਤੋਂ ਇਨਕਰੇਜ ਹੋ ਕੇ ਆਉਣ ਵਾਲੇ ਸਾਲਾਂ 'ਚ ਲੋਕ ਹੋਰ ਵੋਟ ਪਾਉਣ।
ਮੈਮ, ਹੈਂਡੀਕੈਪ ਜਾਂ ਫਿਰ ਬਜ਼ੁਰਗ ਜਿਹੜੇ ਆਉਂਦੇ, ਉਹਨਾਂ ਵਾਸਤੇ ਕੀ ਪ੍ਰਬੰਧ ਹੈ?
ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਕਿ 80 ਪਲੱਸ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਆਪਾਂ ਘਰ ਵੋਟ ਪਾਉਣ ਦਾ ਵੀ ਆਪਸ਼ਨ ਦਿੰਦੇ ਆ, ਪਰ ਆਪਾਂ ਇਨਕਰੇਜ ਕਰਦੇ ਆ ਕਿ ਵੋਟ ਪਾਉਣ ਆਉਣ। ਤਾਂ ਇਹ ਜੇ 85 ਪਲੱਸ ਸਾਡੇ ਇੱਥੇ 12 ਬਜ਼ੁਰਗ ਨੇ, ਉਹਨਾਂ ਨੂੰ ਅਸੀਂ ਪਹਿਲਾਂ ਹੀ ਜਾ ਕੇ ਮਿਲ ਕੇ ਇਨਵਾਈਟ ਕਰਕੇ ਆਏ। ਉਹ ਜੇ ਵੋਟ ਪਾਉਣ ਆ ਰਹੇ ਨੇ ਆਪਣੇ ਘਰ ਦੀ ਸਹੂਲੀਅਤ ਨੂੰ ਛੱਡ ਕੇ, ਉਹਨਾਂ ਨੂੰ ਆਪਾਂ ਪਿਕ ਖੁਦ ਕਰਵਾ ਰਹੇ ਹਾਂ ਔਰ ਬਾਅਦ ਚੋਂ ਇੱਥੇ ਆ ਰਹੇ ਨੇ, ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ, ਉਹਨਾਂ ਲਈ ਵੀਲਚੇਅਰ ਦਾ ਪ੍ਰਬੰਧ ਹੈ, ਉਹਨਾਂ ਨੂੰ ਆਪਰੇਟ ਕਰਾਇਆ ਜਾਂਦਾ ਹੈ। ਤਾਂ ਬੇਸਿਕਲੀ ਉਹ ਆ ਕੇ ਉਹਨਾਂ ਨੂੰ ਕੰਫਰਟੇਬਲ ਲੱਗੇ, ਇੱਥੇ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਈਵਨ PWD voters ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ ਤੇ ਜਿਹੜੇ ਫਸਟ ਟਾਈਮ ਵੋਟਰਸ ਵੀ ਆ ਰਹੇ ਨੇ, ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਵੀ ਦੇ ਰਹੇ ਹਾਂ। ਉਹਨਾਂ ਨੂੰ ਪਹਿਲਾਂ ਅਸੀਂ ਇਨਵਾਈਟ ਵੀ ਦੇ ਕੇ ਆਏ, ਘਰ ਪਰਸਨਲ ਇਨਵਾਈਟ ਦੇ ਕੇ ਆਏ ਹਾਂ, ਉਹਨਾਂ ਨੂੰ ਕੱਪ ਕੇਕਸ ਵੀ ਦੇ ਰਹੇ ਹਾਂ, ਤਾਂ ਕਿ ਹਰ ਵਰਗ ਦੇ ਲੋਕ ਇੱਥੇ ਆਉਣ ਤੇ ਵੋਟ ਦੇਣ 'ਚ ਉਹਨਾਂ ਨੂੰ ਇੱਕ ਐਕਸਾਈਟਮੈਂਟ ਵੀ ਹੋਵੇ।
ਕਿੰਨੇ ਵਜੇ ਤੱਕ ਦਾ ਟਾਈਮ ਰਹੇਗਾ ਵੋਟ?
ਵੋਟ ਦਾ ਟਾਈਮ 6 ਵਜੇ ਤੱਕ ਦਾ ਹੈ। 6 ਵਜੇ ਤੱਕ ਜਿਹੜੇ ਵੀ ਆਉਣਗੇ, ਉਹਨਾਂ ਨੂੰ ਉਹ ਵੋਟ ਦੇ ਸਕਦੇ ਨੇ। ਵੈਸੇ ਸਵੇਰ ਤੋਂ ਟਰਨਆਊਟ ਕਾਫੀ ਅੱਛਾ ਚੱਲ ਰਿਹਾ ਹੈ।
ਸਵੇਰ ਤੋਂ ਟਰਨ ਆਊਟ ਚੱਲ ਹੀ ਰਿਹਾ ਅੱਛਾ, ਤਾਂ ਹੋਪਫੁਲੀ ਫਸਟ ਹਾਫ 'ਚ ਕਾਫੀ ਵੋਟਾਂ ਪੈ ਜਾਣਗੀਆਂ, ਬਾਕੀ ਸ਼ਾਮੀ ਪੈਣਗੀਆਂ।
ਜੀ, ਲੋਕਾਂ ਨੂੰ ਕਿੰਨਾ ਕੁ ਹੁੰਗਾਰਾ ਮਿਲ
ਜਾ ਰਹੇ ਆ ਕਿਉਂਕਿ ਗਰਮੀ ਆ?
ਹਾਂਜੀ, ਹਾਂ, ਜਿਵੇਂ ਤੁਹਾਨੂੰ ਪਤਾ ਜੀ, ਜਿਵੇਂ ਗਰਮੀ ਇੰਨੀ ਵੱਧ ਰਹੀ ਹੈ, ਇੱਥੇ ਨਹੀਂ, ਇਹ all across the world issue ਹੈ, ਤਾਂ ਆਪਾਂ ਨੂੰ ਪੌਦੇ ਲਾਉਣ ਦੀ ਬਹੁਤ ਜ਼ਰੂਰਤ ਹੈ। ਇਹਦੀ ਜਾਗਰੂਕਤਾ ਫੈਲਾਉਣ ਲਈ ਵੀ ਆਪਾਂ ਇੱਥੇ ਪੌਦੇ ਜਾਂਦੇ ਹੋਏ ਇੱਕ ਫ੍ਰੀ ਪੌਦਾ ਹਰ ਬੰਦੇ ਨੂੰ ਦੇ ਰਹੇ ਹਾਂ, ਤਾਂ ਕਿ ਉਹ ਜਾਣ ਆਪਣੇ ਘਰ, ਉਹ ਪੌਦਾ ਲਗਾਉਣ, ਜਿਹਦੇ ਇੱਕ ਪੋਜ਼ਿਟਿਵ ਮੈਸੇਜ ਵੀ ਜਾਵੇ ਸੁਸਾਇਟੀ ਵਿੱਚ ਕਿ ਆਪਾਂ ਵਾਤਾਵਰਣ ਨੂੰ ਵੀ ਧਿਆਨ ਨਾਲ ਰੱਖਦੇ ਹੋਏ ਅੱਗੇ ਵਧਣਾ।
ਠੀਕ।
ਦੋਸਤੋ, ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਚੋਣ ਅਫਸਰ ਵੱਲੋਂ ਅੰਮ੍ਰਿਤਸਰ ਵਿੱਚੋਂ ਸਰੂਪ ਮਾਡਲ ਪੋਲਿੰਗ ਬੂਥ ਤਿਆਰ ਕੀਤਾ ਗਿਆ, ਜੋ ਮਾਡਲ ਵੋਟਰਾਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਅਤੇ ਵੋਟਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਸ ਪੋਲਿੰਗ ਸਟੇਸ਼ਨ ਤੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ। ਇਸ ਪੋਲਿੰਗ ਬੂਥ ਦੇ ਅੰਦਰ ਵੱਖ-ਵੱਖ ਤਰੀਕੇ ਦੇ ਨਾਲ ਸਟਾਲ ਲਗਾਏ ਗਏ ਹਨ, ਮਹਿਲਾਵਾਂ ਲਈ ਖਾਸ ਪ੍ਰਬੰਧ ਕੀਤੇ ਗਏ ਹਨ ਅਤੇ ਖਾਸ ਕਰਕੇ ਗਰਮੀਆਂ ਤੋਂ ਬਚਣ ਲਈ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਗਈਆਂ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਹੋਰ ਕੀ ਕੀ ਹੈ ਇਸ ਪੋਲਿੰਗ ਬੂਥ ਦੇ ਅੰਦਰ ਖਾਸ।
ਨਮਸਕਾਰ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੈਂ ਨੇਲ ਆਰਟ ਕਰਵਾ ਰਹੀ ਹਾਂ। ਜਸਟ ਆਫਟਰ ਮੈਂ ਆਪਣੀ ਵੋਟ ਕਾਸਟ ਕਰਨ ਦੇ ਬਾਅਦ ਸਾਨੂੰ ਗਾਈਡੈਂਸ ਮਿਲੀ ਕਿ ਇਸ ਤਰਫ ਇਸ ਤਰ੍ਹਾਂ ਦੇ ਬੂਥ ਬਣੇ ਹੋਏ ਨੇ, ਜਿਹਦੇ ਵਿੱਚ ਟੈਟੂ ਕਾਰਨਰ ਹੈ, ਨੇਲ ਆਰਟ ਕਾਰਨਰ ਹੈ, ਇਨਫੈਕਟ ਮੀਲਸ ਦਾ ਵੀ ਅਰੇਂਜਮੈਂਟ ਹੈ। This is a very interesting and one of its kind experience we are having right now. Thank you so much.
ਜਿਹੜੇ ਘਰਾਂ 'ਚ ਬਹਿ ਕੇ ਲੱਗਦਾ ਵਾ?
ਹਾਂਜੀ, ਜ਼ਰੂਰ ਜ਼ਰੂਰ। ਬਹੁਤ ਮੋਟੀਵੇਸ਼ਨਲ ਹੈ, ਫਨ ਇਵੈਂਟ ਹੈ। ਮੈਂ ਤੇ ਕਹਾਂਗੀ ਬਹੁਤ ਹੀ ਫਨ ਓਰੀਐਂਟਡ ਥੀਮ ਹੈ ਇਸ ਵਾਰੀ VOTING ਦਾ ਤੇ ਸਭ ਨੂੰ ਆਉਣਾ ਚਾਹੀਦਾ।
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਇਹ ਸਾਡੇ ਨਾਲ ਸਾਡੀ ਆਰਟ ਟੀਮ ਹੈ ਜੀ। ਸਾਨੂੰ ਇੱਥੇ ਇਸ ਵੇਲੇ ਟੈਟੂ ਦਾ ਵਰਕ ਮਿਲਿਆ ਹੋਇਆ ਸੀ। ਸੰਜੇ ਕੁਮਾਰ ਜੀ ਟੀਮ ਇੰਚਾਰਜ ਨੇ, ਯੋਗਪਾਲ ਜੀ ਨੇ, ਸਰਬਜੀਤ ਸਿੰਘ ਨੇ, ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਔਰ ਸਰ, ਇਹ ਐਕਚੁਅਲੀ ਫਸਟ ਟਾਈਮ ਇੱਥੇ ਜਿਹੜਾ ਸੁਪਰ ਮਾਡਲ ਬੂਥ ਬਣਾਇਆ ਗਿਆ ਵਾ ਇਲੈਕਸ਼ਨ ਦੇ ਸੰਬੰਧ ਵਿੱਚ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ ਕਿ ਵੱਧ ਤੋਂ ਵੱਧ ਉਹ ਆਪਣੀ ਵੋਟ ਜਿਹੜੀ ਹੈ ਇੱਥੇ ਆ ਕੇ ਪਾ ਸਕਣ, ਤਾਂ ਕਿ ਉਹ ਵੱਧ ਤੋਂ ਵੱਧ ਮਤਲਬ ਅਟਰੈਕਟ ਹੋ ਸਕਣ ਵੋਟਾਂ ਵਾਲੇ ਪਾਸੇ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ ਦਾ ਰੁਝਾਨ ਘਟਦਾ ਜਾ ਰਿਹਾ ਵੋਟਾਂ ਪਾਉਣ ਤੋਂ, ਔਰ ਨਾਲੇ ਗਰਮੀ ਵੀ ਬਹੁਤ ਹੈ, ਪਰ ਫਿਰ ਵੀ ਇਹਨਾਂ ਐਕਟੀਵਿਟੀ ਸਰਕਾਰ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਇੱਕ ਬਹੁਤ ਵਧੀਆ ਸ਼ਲਾਘਾਯੋਗ ਮੈਂ ਤਾਂ ਸਮਝਦਾ ਕੰਮ ਹੈ, ਜਿਹਦੇ ਕਰਕੇ ਕੀ ਹੈ ਕਿ ਤੁਸੀਂ ਉੱਧਰ ਵੀ ਜਾ ਕੇ ਦੇਖ ਸਕਦੇ ਹੋ ਕਿੰਨੀ ਵਧੀਆ ਵੋਟ ਪੋਲ ਹੋ ਰਹੀ ਹੈ, ਹਨਾ। ਔਰ ਇੱਥੇ ਵੀ ਆ ਕੇ ਦੇਖੋ ਤੁਸੀਂ, ਬਹੁਤ ਸਾਰੇ ਸਟਾਲ ਲਗਾਏ ਗਏ ਨੇ ਸਰਕਾਰ ਵੱਲੋਂ, ਫ੍ਰੀ ਆਫ ਕਾਸਟ ਸਟਾਲ ਲਗਾਏ ਗਏ ਨੇ। ਬੁੱਕਸ ਦਾ ਸਟਾਲ ਹੈ, ਲੱਡੂਆਂ ਦਾ ਹੈ, ਗੋਲ ਗੱਪਿਆਂ ਦਾ ਸਟਾਲ ਹੈ, ਟੈਟੂ ਆਰਟ ਹੈ, ਨੇਲ ਆਰਟ ਹੈ, ਗਾਰਮੈਂਟਸ ਦਾ ਹੈ ਸਟਾਲ, ਮਤਲਬ ਤਾਂ ਕਿ ਲੋਕ ਜਿਹੜੇ ਵੱਧ ਤੋਂ ਵੱਧ ਜਾਗਰੂਕ ਹੋ ਕੇ ਆਉਣ ਤੇ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰਨ। ਸਰ, ਬਜ਼ੁਰਗਾਂ ਔਰ ਹੈਂਡੀਕੈਪ ਦੇ ਲਈ ਪ੍ਰਸ਼ਾਸਨ ਵੱਲੋਂ ਇੱਥੇ ਵੀਲ ਚੇਅਰਸ ਲਗਾਈਆਂ ਗਈਆਂ ਨੇ, ਜਿੱਥੇ ਮਤਲਬ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਔਰ ਉਹਨਾਂ ਦੇ ਲਈ ਵੱਖਰੀ ਜਿਹੜੀ ਲਾਈਨਸ ਬਣੀਆਂ ਨੇ, ਉਹਨਾਂ ਦੇ ਲਈ ਸਿਕਿਉਰਿਟੀਜ਼ ਵੱਖਰੀਆਂ ਨੇ ਦਿੱਤੀਆਂ ਗਈਆਂ, ਉਹਨਾਂ ਦੇ ਵੱਖਰੀਆਂ ਲਾਈਨਸ ਵੀ ਅਪਲਾਈ ਕੀਤੀਆਂ ਗਈਆਂ ਨੇ, ਤਾਂ ਕਿ ਜਿਹੜੇ ਉਹ ਆਪਣੀ ਉਹਨਾਂ ਨੂੰ ਵੇਟ ਨਾ ਕਰਨੀ ਪਵੇ ਔਰ ਆਂਦੇ ਹੀ ਉਹਨਾਂ ਦੀ ਪਹਿਲੇ ਵੋਟ ਜਿਹੜੀ ਆ ਕਾਸਟ ਹੋ ਸਕੇ।
ਲੱਗ ਰਿਹਾ ਜੀ ਪੋਲਿੰਗ ਸਟੇਸ਼ਨ ਰਾਹਤ ਕਿਸ ਤਰ੍ਹਾਂ ਦੀ ਹੈ ਵੋਟਰਾਂ ਦੀ?
ਸਰ, ਬਹੁਤ ਵਧੀਆ ਜੀ। ਅਸੀਂ ਤਾਂ ਸਵੇਰ ਦੇ ਬੈਠੇ ਹਾਂ ਤੇ ਬਹੁਤ ਵਧੀਆ, ਮਤਲਬ ਸਾਨੂੰ ਪ੍ਰੇਜ਼ ਵੀ ਬਹੁਤ ਕਰਕੇ ਗਏ ਨੇ ਕਿ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਵਧੀਆ ਇਹ ਇੱਕ ਸ਼ਲਾਘਾਯੋਗ ਕੰਮ ਹੈ ਜੀ।
ਅੱਜ ਮੈਂ ਵੋਟ ਪਾਉਣ ਆਈ ਹਾਂ ਪੋਲਿੰਗ ਬੂਥ ਤੇ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਵੋਟ ਪਾਇਆ, ਉਹਦੇ ਬਾਅਦ ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਇਸ ਸਾਈਡ ਆਓ ਤੇ ਇੱਧਰ ਆ ਕੇ ਅਸੀਂ ਦੇਖਿਆ ਤੇ ਬਹੁਤ ਹੀ ਵਧੀਆ ਚੀਜ਼ ਹੈ। ਇੱਥੇ ਉਹਨਾਂ ਨੇ nail art, tattoo art, tattoo ਵਗੈਰਾ ਸਭ ਕੁਝ ਲਗਾਇਆ। ਖਾਣ ਪੀਣ ਦਾ ਫ੍ਰੀ ਪ੍ਰੋਗਰਾਮ ਹੈ ਤੇ ਬਹੁਤ ਵਧੀਆ ਅਰੇਂਜਮੈਂਟ ਲੱਗਿਆ ਹੈ। ਫਸਟ ਟਾਈਮ ਲਾਈਫ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਵੈਸੇ ਕਦੀ ਵੀ ਅਸੀਂ ਜਿੰਨੀ ਵਾਰੀ ਵੀ ਵੋਟ ਪਾਇਆ, ਕਦੀ ਇਹ ਚੀਜ਼ ਨਹੀਂ ਦੇਖੀ ਹੈ, ਤਾਂ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਲੱਗਦਾ ਹੋਰ ਵੀ ਵੋਟਰ ਜਿਹੜੇ ਘਰੇ ਬੈਠੇ ਉਹਨਾਂ ਨੂੰ?
ਹਾਂਜੀ, ਜ਼ਰੂਰ। ਜਦੋਂ ਉਹ ਇਹ ਚੀਜ਼ ਨੂੰ ਦੇਖਣਗੇ ਤੇ ਜਿਹਨੇ ਨਹੀਂ ਵੀ ਆਉਣਾ ਹੋਏਗਾ, ਉਹ ਵੀ ਆਏਗਾ। ਖਾਸ ਕਰ ਲੇਡੀਜ਼, ਉਹ ਤੇ ਦੌੜੀਆਂ ਆਉਣਗੀਆਂ ਵੋਟ ਪਾਉਣ ਲਈ।
ਵੀ ਬਹੁਤ ਸਾਰੀਆਂ ਜਿਹੜੀਆਂ।
ਹਾਂਜੀ, ਜ਼ਰੂਰ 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 ਆਉਣਾ ਚਾਹੀਦਾ ਹੈ। ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। Thank you ਜੀ।
ਮੈਂ ਸੋਨਮ, ਇੱਥੋਂ ਦੀ ਅਸਿਸਟੈਂਟ ਕਮਿਸ਼ਨਰ ਅੰਡਰ ਟ੍ਰੇਨਿੰਗ ਆ ਤੇ ਜਿਵੇਂ ਤੁਹਾਨੂੰ ਪਤਾ ਹੋਏਗਾ ਕਿ ਇਹ ਸੁਪਰ ਮਾਡਲ ਪੋਲਿੰਗ ਬੂਥ ਬਣਵਾਇਆ ਗਿਆ ਹੈ। 190, 191 ਤੇ 192 ਬੂਥ ਨੰਬਰ ਇੱਥੇ ਵੋਟ ਕਾਸਟ ਹੋ ਰਹੀਆਂ ਨੇ ਤੇ ਇਹਦਾ ਮੇਨ ਮਕਸਦ ਇਹ ਹੈ ਕਿ ਆਪਾਂ ਵੋਟਰਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਵੋਟ ਪਾਉਣ ਆਉਣ। ਤੁਹਾਨੂੰ ਪਤਾ ਹੈ ਕਿ ਅਰਬਨ ਏਰੀਆਜ਼ 'ਚ ਅਰਬਨ ਐਪਥੀ ਦੇ ਚੱਲਦੇ ਵੋਟਰ ਟਰਨਆਊਟ ਘੱਟ ਹੋ ਰਿਹਾ ਹੈ। ਰੂਰਲ ਏਰੀਆਜ਼ ਫਿਰ ਵੀ ਲੋਕ ਜਾਂਦੇ ਨੇ ਵੋਟਾਂ ਪਾਉਣ, ਤਾਂ ਉਹਨਾਂ ਲੋਕਾਂ ਨੂੰ ਆਪਾਂ ਬੁਲਾਉਣ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਟਾਲਸ ਲਗਾਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ welcome drinks provide ਕਰ ਰਹੇ ਹਾਂ। ਗਰਮੀ ਬਹੁਤ ਹੈ ਤਾਂ ਲੋਕ ਆਉਣਾ ਨਹੀਂ ਚਾਹੁੰਦੇ, ਤਾਂ ਗਰਮੀ ਨੂੰ ਉਹ ਕਰਨ ਲਈ ਇੱਥੇ ਆਪਾਂ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਡਰਿੰਕਸ ਦਾ ਪ੍ਰਬੰਧ ਕੀਤਾ ਹੋਇਆ। ਖਾਣ ਪੀਣ ਲਈ ਆਪਾਂ ਅੰਦਰ ਬਹੁਤ ਸਾਰੀ ਸਟਾਲਾਂ ਲਗਾਈਆਂ ਹੋਈਆਂ ਨੇ। ਫੀਮੇਲ ਵੋਟਰਸ ਨੂੰ ਅਗਰ ਇਨਕਰੇਜ ਕਰਨ ਲਈ ਅਸੀਂ ਨੇਲ ਪੇਂਟ ਦੀ ਇੱਥੇ ਸਟਾਲ ਲਗਾਈ ਹੈ, ਉੱਥੇ ਉਹ ਨੇਲ ਪੇਂਟ ਕਰਵਾ ਰਹੇ ਨੇ। ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ। ਇਹ ਸਭ ਦਾ ਮੇਨ ਪਰਪਸ ਇਹ ਹੈ ਕਿ ਆਪਣਾ ਜਿਹੜਾ right to exercise the vote, voting right ਹੈ, ਉਹ ਆਪਾਂ ਕਰੀਏ। ਤਾਂ ਆਪਾਂ ਇਹਦੇ ਲਈ ਲੋਕਾਂ ਨੂੰ ਇਨਕਰੇਜ ਕਰ ਰਹੇ ਹਾਂ ਕਿ ਆਓ। ਅਸੀਂ ਹੋਪਫੁਲੀ ਇਸ ਵਾਰੀ 70 ਹੀ ਨਹੀਂ, ਇੱਥੇ 80 ਵੀ ਕ੍ਰਾਸ ਹੋਏਗਾ ਤੇ ਇਹਦੇ ਚ ਇਨਕਰੇਜ ਕਰਕੇ ਬਾਕੀ ਲੋਕ ਵੀ ਵੋਟ ਪਾਣ ਤੇ ਆਪਣੀ ਡੈਮੋਕ੍ਰੇਸੀ 'ਚ ਜਿਹੜਾ ਆਪਣਾ ਰਾਈਟ ਹੈ, ਉਹ ਆਪਾਂ ਜ਼ਰੂਰ ਐਕਸਰਸਾਈਜ਼ ਕਰੀਏ।
ਮੈਮ, ਇਸ ਤਰ੍ਹਾਂ ਦੀ ਤਿਆਰੀਆਂ ਹਰ ਜਗ੍ਹਾ ਤੇ ਉੱਤੇ ਹੈ ਜਾਂ ਖਾਸ ਕਰਕੇ ਇਸ ਜਗ੍ਹਾ ਦੇ ਉੱਤੇ ਹੈ?
ਪੂਰੇ ਅੰਮ੍ਰਿਤਸਰ 'ਚ ਇੱਕ ਸੁਪਰ ਮਾਡਲ ਬੂਥ ਬਣਿਆ ਜੋ ਕਿ ਇੱਥੇ ਹੈ। ਬਾਕੀ ਹਰ ਹਲਕੇ 'ਚ 10-10 ਮਾਡਲ ਬੂਥ ਵੀ ਬਣਾਏ ਗਏ ਨੇ, ਜੋ ਕਿ ਇੰਨੇ ਐਕਸਟੈਂਟ ਤੇ ਨਹੀਂ, ਬਟ ਸਟਿਲ ਕਿ ਲੋਕਾਂ ਨੂੰ ਆਪਾਂ ਇਨਕਰੇਜ ਕਰ ਪਾਈਏ, ਉਹਨਾਂ ਨੂੰ ਬੁਲਾ ਪਾਈਏ, ਉਹਨਾਂ ਲਈ ਆਪਾਂ 10-10 ਬਣਵਾਏ ਨੇ। ਆਪਾਂ ਪਿੰਕ ਬੂਥ ਵੀ ਬਣਵਾਏ ਨੇ ਜਿਹੜੇ ਕਿ ਵਿਮਨ ਰਨ ਨੇ, PWD booth ਬਣਵਾਏ ਨੇ ਜਿਹੜੇ ਕਿ PWD run ਨੇ, ਤਾਂ ਕਿ ਲੋਕਾਂ ਨੂੰ ਜਾਗਰੂਕਤਾ ਹੋਵੇ ਉਹਨਾਂ ਦੇ ਬਾਰੇ ਵਿੱਚ ਵੀ, ਤਾਂ ਕਿ ਉਹਨਾਂ ਨੂੰ ਆਪਾਂ ਸੁਸਾਇਟੀ 'ਚ ਐਜ਼ ਅ ਹੋਲ ਇੰਟੀਗ੍ਰੇਟ ਕਰ ਪਾਈਏ। ਇੱਕ ਇੱਥੇ ਯੂਥ ਬੂਥ ਬਣਾਇਆ ਗਿਆ ਜਿਹਦੇ 'ਚ ਆਪਾਂ ਸਿਰਫ ਯੂਥ ਨੂੰ ਰੱਖਿਆ ਹੈ ਕਿ ਉਹੀ ਰਨ ਕਰਨਗੇ। ਅਲੱਗ-ਅਲੱਗ ਤਰੀਕੇ ਨਾਲ ਪ੍ਰਸ਼ਾਸਨ ਸਿਰਫ ਇਹ ਚਾਹੁੰਦਾ ਹੈ ਕਿ ਆਪਾਂ ਲੋਕਾਂ ਨੂੰ ਕਹੀਏ ਕਿ ਉਹ ਵੋਟ ਪਾਉਣ ਆ ਪਾਣ।
ਮੈਮ, ਕਿਆਸ ਜਿਸ ਤਰ੍ਹਾਂ ਲਗਾਇਆ ਜਾ ਰਿਹਾ ਕਿ 50% ਤੋਂ ਵੱਧ ਵੋਟ ਨਹੀਂ ਹੋ ਸਕਦੀ, ਕਿ ਜਿਸ ਤਰੀਕੇ ਨਾਲ ਗਰਮੀ ਲੱਗਦੀ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਤਿਆਰੀ ਵੇਖ ਕੇ ਲੋਕ ਵੱਧ ਤੋਂ ਵੱਧ?
ਹਾਂਜੀ, ਬਿਲਕੁਲ ਜੀ। ਉਹੀ ਪਰਪਸ ਲਈ ਤਾਂ ਅਸੀਂ ਇਹ ਇਦਾਂ ਦੇ ਬੂਥ ਬਣਵਾਏ ਨੇ। ਇਲੈਕਸ਼ਨ ਦੇ ਬਾਕੀ ਵੀ ਇੰਨੇ ਕੰਮ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਵੀ ਇੰਟੀਗ੍ਰੇਟ ਕਰਨ ਦਾ ਪਰਪਸ ਹੀ ਇਹ ਹੈ ਕਿ ਆਪਾਂ ਲੋਕਾਂ ਨੂੰ ਇਨਕਰੇਜ ਕਰੀਏ ਕਿ ਵੋਟ ਪਾਉਣ ਆਉਣ। ਪਿਛਲੀ ਵਾਰ 56 57% ਵੋਟਾਂ ਪਈਆਂ ਸੀ, ਇਸ ਵਾਰ ਆਪਾਂ 70 ਦਾ ਟਾਰਗੇਟ ਰੱਖਿਆ ਹੈ, ਤਾਂ ਹੋਪਫੁਲੀ ਐਟਲੀਸਟ ਇਹੋ ਜਿਹੇ ਬੂਥਾਂ ਤੇ ਤਾਂ ਵਧੇਗਾ ਤੇ ਇਹਨਾਂ ਤੋਂ ਇਨਕਰੇਜ ਹੋ ਕੇ ਆਉਣ ਵਾਲੇ ਸਾਲਾਂ 'ਚ ਲੋਕ ਹੋਰ ਵੋਟ ਪਾਉਣ ਆਉਣਗੇ।
ਮੈਮ, ਹੈਂਡੀਕੈਪ ਜਾਂ ਫਿਰ ਬਜ਼ੁਰਗ ਜਿਹੜੇ ਆਉਂਦੇ, ਉਹਨਾਂ ਵਾਸਤੇ ਕੀ ਪ੍ਰਬੰਧ ਹੈ?
ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਕਿ 80 ਪਲੱਸ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਆਪਾਂ ਘਰ ਵੋਟ ਪਾਉਣ ਦਾ ਵੀ ਆਪਸ਼ਨ ਦਿੰਦੇ ਆ, ਪਰ ਆਪਾਂ ਇਨਕਰੇਜ ਕਰਦੇ ਆ ਕਿ ਵੋਟ ਪਾਉਣ ਆਉਣ।
ਤਾਂ ਇਹ ਜੇ 85 ਪਲੱਸ ਸਾਡੇ ਇੱਥੇ 12 ਬਜ਼ੁਰਗ ਨੇ, ਉਹਨਾਂ ਨੂੰ ਅਸੀਂ ਪਹਿਲਾਂ ਹੀ ਜਾ ਕੇ ਮਿਲ ਕੇ ਇਨਵਾਈਟ ਕਰਕੇ ਆਏ। ਉਹ ਜੇ ਵੋਟ ਪਾਉਣ ਆ ਰਹੇ ਨੇ ਆਪਣੇ ਘਰ ਦੀ ਸਹੂਲੀਅਤ ਨੂੰ ਛੱਡ ਕੇ, ਉਹਨਾਂ ਨੂੰ ਆਪਾਂ ਪਿਕ ਖੁਦ ਕਰਵਾ ਰਹੇ ਹਾਂ। ਉਹਦੇ ਬਾਅਦ ਚੋਂ ਇੱਥੇ ਆ ਰਹੇ ਨੇ, ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ, ਉਹਨਾਂ ਲਈ ਵੀਲਚੇਅਰ ਦਾ ਪ੍ਰਬੰਧ ਹੈ, ਉਹਨਾਂ ਨੂੰ ਆਪਰੇਟ ਕਰਾਇਆ ਜਾਂਦਾ ਹੈ। ਤਾਂ ਬੇਸਿਕਲੀ ਉਹ ਆ ਕੇ ਉਹਨਾਂ ਨੂੰ ਕੰਫਰਟੇਬਲ ਲੱਗੇ ਇੱਥੇ, ਆਪਾਂ ਕੋਸ਼ਿਸ਼ ਕਰ ਰਹੇ ਹਾਂ। ਈਵਨ PWD voters ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ ਤੇ ਜਿਹੜੇ ਫਸਟ ਟਾਈਮ ਵੋਟਰਸ ਵੀ ਆ ਰਹੇ ਨੇ, ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਵੀ ਦੇ ਰਹੇ ਹਾਂ। ਉਹਨਾਂ ਨੂੰ ਪਹਿਲਾਂ ਅਸੀਂ ਇਨਵਾਈਟ ਵੀ ਦੇ ਕੇ ਆਏ, ਘਰ ਪਰਸਨਲ ਇਨਵਾਈਟ ਦੇ ਕੇ ਆਏ ਹਾਂ, ਉਹਨਾਂ ਨੂੰ ਕੱਪ ਕੇਕਸ ਵੀ ਦੇ ਰਹੇ ਹਾਂ, ਤਾਂ ਕਿ ਹਰ ਵਰਗ ਦੇ ਲੋਕ ਇੱਥੇ ਆਉਣ ਤੇ ਵੋਟ ਦੇਣ 'ਚ ਉਹਨਾਂ ਨੂੰ ਇੱਕ ਐਕਸਾਈਟਮੈਂਟ ਵੀ ਹੋਵੇ।
ਕਿੰਨੇ ਵਜੇ ਤੱਕ ਦਾ ਟਾਈਮ ਰਹੇਗਾ ਵੋਟਰ ਦਾ?
ਵੋਟ ਦਾ ਟਾਈਮ 6 ਵਜੇ ਤੱਕ ਦਾ ਹੈ। 6 ਵਜੇ ਤੱਕ ਜਿਹੜੇ ਵੀ ਆਉਣਗੇ, ਉਹਨਾਂ ਨੂੰ ਉਹ ਵੋਟ ਦੇ ਸਕਦੇ ਨੇ। ਵੈਸੇ ਸਵੇਰ ਤੋਂ ਟਰਨਆਊਟ ਕਾਫੀ ਅੱਛਾ ਚੱਲ ਰਿਹਾ ਹੈ, ਸਵੇਰ ਤੋਂ ਟਰਨਆਊਟ ਚੱਲ ਹੀ ਰਿਹਾ ਅੱਛਾ, ਤਾਂ ਹੋਪਫੁਲੀ ਫਸਟ ਹਾਫ 'ਚ ਕਾਫੀ ਵੋਟਾਂ ਪੈ ਜਾਣਗੀਆਂ, ਬਾਕੀ ਸ਼ਾਮੀ ਪੈਣਗੀਆਂ।
ਜੀ।
ਲੋਕਾਂ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਜਾ ਰਹੇ ਆ ਕਿਉਂਕਿ ਗਰਮੀ ਆ,
ਹਾਂਜੀ, ਹਾਂ, ਜਿਵੇਂ ਤੁਹਾਨੂੰ ਪਤਾ ਜੀ, ਜਿਵੇਂ ਗਰਮੀ ਇੰਨੀ ਵੱਧ ਰਹੀ ਹੈ, ਇੱਥੇ ਨਹੀਂ ਹੈ, all across the world issue ਹੈ, ਤਾਂ ਆਪਾਂ ਨੂੰ ਪੌਦੇ ਲਾਉਣ ਦੀ ਬਹੁਤ ਜ਼ਰੂਰਤ ਹੈ। ਇਹਦੀ ਜਾਗਰੂਕਤਾ ਫੈਲਾਉਣ ਲਈ ਵੀ ਆਪਾਂ ਇੱਥੇ ਪੌਦੇ ਜਾਂਦੇ ਹੋਏ ਇੱਕ ਫ੍ਰੀ ਪੌਦਾ ਹਰ ਬੰਦੇ ਨੂੰ ਦੇ ਰਹੇ ਹਾਂ, ਤਾਂ ਕਿ ਉਹ ਜਾਣ ਆਪਣੇ ਘਰੋਂ ਪੌਦਾ ਲਗਾਉਣ, ਜਿਹਦੇ 'ਚ ਇੱਕ ਪੋਜ਼ਿਟਿਵ ਮੈਸੇਜ ਵੀ ਜਾਵੇ ਸੁਸਾਇਟੀ ਵਿੱਚ ਕਿ ਆਪਾਂ ਵਾਤਾਵਰਣ ਨੂੰ ਵੀ ਧਿਆਨ ਨਾਲ ਰੱਖਦੇ ਹੋਏ ਅੱਗੇ ਵਧਣਾ ਹੈ।
ਠੀਕ।
ਦੋਸਤੋ, ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਚੋਣ ਅਫਸਰ ਵੱਲੋਂ ਅੰਮ੍ਰਿਤਸਰ ਵਿੱਚੋਂ ਸਰੂਪ ਮਾਡਲ ਪੋਲਿੰਗ ਬੂਥ ਤਿਆਰ ਕੀਤਾ ਗਿਆ, ਜੋ ਮਾਡਲ ਵੋਟਰਾਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਅਤੇ ਵੋਟਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਸ ਪੋਲਿੰਗ ਸਟੇਸ਼ਨ ਤੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ। ਇਸ ਪੋਲਿੰਗ ਬੂਥ ਦੇ ਅੰਦਰ ਵੱਖ-ਵੱਖ ਤਰੀਕੇ ਦੇ ਨਾਲ ਸਟਾਲ ਲਗਾਏ ਗਏ ਹਨ, ਮਹਿਲਾਵਾਂ ਲਈ ਖਾਸ ਪ੍ਰਬੰਧ ਕੀਤੇ ਗਏ ਹਨ ਅਤੇ ਖਾਸ ਕਰਕੇ।